ਚੜ੍ਹਿਆ ਦੇਖ ਲੋ ਰੰਗ ਸਾਈਂ ਦੇ, ਚੜ੍ਹਿਆ ਦੇਖ ਲੋ ਰੰਗ ਸਾਈਂ ਦੇ, ਚੜ੍ਹਿਆ ਦੇਖ ਲੋ ਰੰਗ ਸਾਈਂ ਦੇ, ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਚੜ੍ਹਿਆ ਦੇਖ ਲੋ ਰੰਗ ਸਾਈਂ ਦੇ, ਚੜ੍ਹਿਆ ਦੇਖ ਲੋ ਰੰਗ ਸਾਈਂ ਦੇ, ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਦੁਨੀਆ ਕਹੇ ਜਿਹਨੂੰ ਬੇਕਾਰ ਲੱਗਦਾ, ਦੁਨੀਆ ਕਹੇ ਜਿਹਨੂੰ ਬੇਕਾਰ ਲੱਗਦਾ, ਉਹਦੇ ਦਰ ਉੱਤੇ ਆ ਕੇ ਉਹ ਪਾਰ ਲੱਗਦਾ, ਉਹਦੇ ਦਰ ਉੱਤੇ ਆ ਕੇ ਉਹ ਪਾਰ ਲੱਗਦਾ। ਚਮਕਦੇ ਪੂਰੇ ਦੇਖੋ ਰੰਗ ਸਾਈਂ ਦੇ, ਚਮਕਦੇ ਪੂਰੇ ਦੇਖੋ ਰੰਗ ਸਾਈਂ ਦੇ, ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਚੜ੍ਹਿਆ ਦੇਖ ਲੋ ਰੰਗ ਸਾਈਂ ਦੇ, ਚੜ੍ਹਿਆ ਦੇਖ ਲੋ ਰੰਗ ਸਾਈਂ ਦੇ, ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਸ਼ਕਲਾਂ ਨੀ ਬਾਬਾ ਰਮਜਾਂ ਪਛਾਣਦਾ, ਸ਼ਕਲਾਂ ਨੀ ਬਾਬਾ ਰਮਜਾਂ ਪਛਾਣਦਾ, ਮਨ ਦੀਆਂ ਬੁੱਝੇ ਸਭ ਭੇਦ ਜਾਣਦਾ, ਓ ਮਨ ਦੀਆਂ ਬੁੱਝੇ ਸਭ ਭੇਦ ਜਾਣਦਾ। ਸ਼ਕਲਾਂ ਨੀ ਬਾਬਾ ਰਮਜਾਂ ਪਛਾਣਦਾ, ਸ਼ਕਲਾਂ ਨੀ ਬਾਬਾ ਰਮਜਾਂ ਪਛਾਣਦਾ, ਓ ਮਨ ਦੀਆਂ ਬੁੱਝੇ ਸਭ ਭੇਦ ਜਾਣਦਾ, ਓ ਮਨ ਦੀਆਂ ਬੁੱਝੇ ਸਭ ਭੇਦ ਜਾਣਦਾ। ਸਿਰ ਚੜ੍ਹ ਬੋਲਦੇ ਹੋ ਮੰਗ ਸਾਈਂ ਦੇ, ਸਿਰ ਚੜ੍ਹ ਬੋਲਦੇ ਹੋ ਮੰਗ ਸਾਈਂ ਦੇ, ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਮਨ ਚੋਂ ਵਿਕਾਰਾਂ ਵਾਲੀ ਲੱਥ ਜਾਂਦੀ ਮੈਲ ਨੀ, ਮਨ ਚੋਂ ਵਿਕਾਰਾਂ ਵਾਲੀ ਲੱਥ ਜਾਂਦੀ ਮੈਲ ਨੀ, ਕੁੱਲੀ ਵਿੱਚ ਬੈਠਾ ਬਾਬਾ ਬਣਾਵੇ ਮਹਿਲ ਨੀ, ਕੁੱਲੀ ਵਿੱਚ ਬੈਠਾ ਬਾਬਾ ਬਣਾਵੇ ਮਹਿਲ ਨੀ। ਮਨ ਚੋਂ ਵਿਕਾਰਾਂ ਵਾਲੀ ਲੱਥ ਜਾਂਦੀ ਮੈਲ ਨੀ, ਮਨ ਚੋਂ ਵਿਕਾਰਾਂ ਵਾਲੀ ਲੱਥ ਜਾਂਦੀ ਮੈਲ ਨੀ, ਕੁੱਲੀ ਵਿੱਚ ਬੈਠਾ ਬਾਬਾ ਬਣਾਵੇ ਮਹਿਲ ਨੀ, ਓ ਕੁੱਲੀ ਵਿੱਚ ਬੈਠਾ ਬਾਬਾ ਬਣਾਵੇ ਮਹਿਲ ਨੀ। ਆਉਂਦੇ ਆ ਪੂਰੇ ਆਨੰਦ ਸਾਈਂ ਦੇ, ਆ ਗਏ ਆ ਪੂਰੇ ਆਨੰਦ ਸਾਈਂ ਦੇ, ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਚੜ੍ਹਿਆ ਦੇਖ ਲੋ ਰੰਗ ਸਾਈਂ ਦੇ, ਚੜ੍ਹਿਆ ਦੇਖ ਲੋ ਰੰਗ ਸਾਈਂ ਦੇ। ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਧੁਰ ਦਰਗਾਹੀ ਬਾਬਾ ਬਿਰਤੀ ਜੋੜਦਾ, ਜਦੋਂ ਧੁਰ ਦਰਗਾਹੀ ਬਾਬਾ ਬਿਰਤੀ ਜੋੜਦਾ, ਓ ਰਜਾ ਵਿੱਚ ਆ ਕੇ ਬਾਬਾ ਤਕਦੀਰਾਂ ਖੋਲ੍ਹਦਾ, ਓ ਰਜਾ ਵਿੱਚ ਆ ਕੇ ਬਾਬਾ ਤਕਦੀਰਾਂ ਖੋਲ੍ਹਦਾ। ਧੁਰ ਦਰਗਾਹੀ ਬਾਬਾ ਬਿਰਤੀ ਜੋੜਦਾ, ਧੁਰ ਦਰਗਾਹੀ ਬਾਬਾ ਬਿਰਤੀ ਜੋੜਦਾ, ਓ ਰਜਾ ਵਿੱਚ ਆ ਕੇ ਬਾਬਾ ਤਕਦੀਰਾਂ ਖੋਲ੍ਹਦਾ, ਓ ਰਜਾ ਵਿੱਚ ਆ ਕੇ ਬਾਬਾ ਤਕਦੀਰਾਂ ਖੋਲ੍ਹਦਾ। ਕਰਜ਼ਦਾਰ ਹੋਵੇ ਰਗ ਰਗ ਸਾਈਂ ਦੇ, ਕਰਜ਼ਦਾਰ ਹੋਵੇ ਰਗ ਰਗ ਸਾਈਂ ਦੇ। ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਚੜ੍ਹਿਆ ਦੇਖ ਲੋ ਰੰਗ ਸਾਈਂ ਦੇ, ਚੜ੍ਹਿਆ ਦੇਖ ਲੋ ਰੰਗ ਸਾਈਂ ਦੇ। ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਐਸੀ ਮੇਰੇ ਬਾਬੇ ਨੇ, ਐਸੀ ਮੇਰੇ ਬਾਬੇ ਨੇ ਕੀਤੀ ਕਮਾਈ ਏ, ਐਸੀ ਮੇਰੇ ਬਾਬੇ ਨੇ ਕੀਤੀ ਕਮਾਈ ਏ, ਓ ਕਿਤੇ ਮੰਗਤੇ ਨੂੰ ਬਖਸ਼ ਦਿੰਦਾ ਬਾਦਸ਼ਾਹੀ ਏ, ਓ ਕਿਤੇ ਮੰਗਤੇ ਨੂੰ ਬਖਸ਼ ਦਿੰਦਾ ਬਾਦਸ਼ਾਹੀ ਏ। ਐਸੀ ਮੇਰੇ ਬਾਬੇ ਨੇ ਫਕੀਰੀ ਕਮਾਈ ਏ, ਐਸੀ ਮੇਰੇ ਬਾਬੇ ਨੇ ਫਕੀਰੀ ਕਮਾਈ ਏ, ਓ ਕਿਤੇ ਮੰਗਤੇ ਨੂੰ ਬਖਸ਼ ਦਿੰਦਾ ਬਾਦਸ਼ਾਹੀ ਏ, ਓ ਕਿਤੇ ਮੰਗਤੇ ਨੂੰ ਬਖਸ਼ ਦਿੰਦਾ ਬਾਦਸ਼ਾਹੀ ਏ। ਵੱਜਦੇ ਸਲਾਮ ਗੱਜ ਵੱਜ ਸਾਈਂ ਦੇ, ਵੱਜਦੇ ਸਲਾਮ ਗੱਜ ਵੱਜ ਸਾਈਂ ਦੇ। ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਕੋਈ ਨਾਮ ਨੂੰ ਧਿਆਵੇ, ਕੋਈ ਨਾਮ ਨੂੰ ਧਿਆਵੇ, ਕੋਈ ਭੁੱਖਾ ਦੀਦਾਰ ਦਾ, ਕੋਈ ਨਾਮ ਨੂੰ ਧਿਆਵੇ, ਕੋਈ ਭੁੱਖਾ ਦੀਦਾਰ ਦਾ। ਓ ਜੈਕਾਰਾ ਪੂਰਾ ਗੂੰਜਦਾ ਅਮਨ ਸਾਈਂ ਸਰਕਾਰ ਦਾ, ਓ ਜੈਕਾਰਾ ਪੂਰਾ ਗੂੰਜਦਾ ਅਮਨ ਸਾਈਂ ਸਰਕਾਰ ਦਾ। ਕੋਈ ਨਾਮ ਨੂੰ ਧਿਆਵੇ, ਕੋਈ ਭੁੱਖਾ ਦੀਦਾਰ ਦਾ, ਕੋਈ ਨਾਮ ਨੂੰ ਧਿਆਵੇ, ਕੋਈ ਭੁੱਖਾ ਦੀਦਾਰ ਦਾ। ਜੈਕਾਰਾ ਪੂਰਾ ਗੂੰਜਦਾ ਅਮਨ ਸਾਈਂ ਸਰਕਾਰ ਦਾ, ਜੈਕਾਰਾ ਪੂਰਾ ਗੂੰਜਦਾ ਅਮਨ ਸਾਈਂ ਸਰਕਾਰ ਦਾ। ਸਤਨਾਮ ਕਰੇ ਸਜਦੇ, ਸਤਨਾਮ ਕਰੇ ਸਜਦੇ ਰੱਜ ਰੱਜ ਸਾਈਂ ਦੇ, ਸਤਨਾਮ ਕਰੇ ਸਜਦੇ ਰੱਜ ਰੱਜ ਸਾਈਂ ਦੇ। ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਚੜ੍ਹਿਆ ਦੇਖ ਲੋ, ਚੜ੍ਹਿਆ ਦੇਖ ਲੋ ਰੰਗ ਸਾਈਂ ਦੇ, ਚੜ੍ਹਿਆ ਦੇਖ ਲੋ ਰੰਗ ਸਾਈਂ ਦੇ। ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਮਸਤੀ ਚ ਨੱਚਦੇ ਮਲੰਗ ਸਾਈਂ ਦੇ, ਓ ਮਸਤੀ ਚ ਨੱਚਦੇ ਮਲੰਗ ਸਾਈਂ ਦੇ। ਓ ਹੋ ਹੋ ਹੋ।
ਹੋ ਹੋ ਹੋ। ਜੈਕਾਰਾ ਬਾਬਾ ਅਮਰ ਸਾਈਂ ਜੀ ਦਾ, ਬੋਲ ਸਾਚੇ ਦਰਬਾਰ ਕੀ।